Congress leader Rana Gurjeet ji ਹੈਗੇ ਨੇ, ਸਰ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਅੱਜ ਦੀ ਇਸ ਹਾਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਤਾਂ ਸਵੀਕਾਰ ਕੀਤੀ, ਖਿੜੇ ਮੱਥੇ ਸਵੀਕਾਰ ਕੀਤੀ and wish Aam Aadmi Party good luck ਤੇ ਅਰੋੜਾ ਸਾਹਿਬ ਕੁਝ ਸਾਬਤ ਕਰਕੇ ਦਿਖਾਉਣ ਕਿ ਉਹਨਾਂ ਨੇ, ਇੱਕ ਮਿੰਟ, ਕਿ ਉਹ ਇੰਡਸਟਰੀਲਿਸਟ ਨੇ, ਮੌਕਾ ਮਿਲਿਆ ਔਰ ਬੱਲੇ ਬੱਲੇ ਹੋਣੀ ਉਹਨਾਂ ਦੀ, ਤੇ ਉਹ ਕੰਮ ਕਰਕੇ ਵਿਖਾਉਣ ਕਿ ਇੰਡਸਟਰੀ ਲਈ ਕੀ ਕਰਾਉਣਗੇ। ਨਹੀਂ, ਮੈਂ ਮਿਲ ਕੇ ਸੁਝਾਅ ਦੇ ਦੂੰਗਾ। ਬੜਾ ਕੁਝ ਲੋੜ ਹੈ ਇੰਡਸਟਰੀ ਲਈ ਕਰਨ ਲਈ। ਸ਼ਹਿਰਾਂ 'ਚ 117 ਕੌਂਸਟੀਚੁਐਂਸੀਆਂ, ਸਾਰੀਆਂ ਦੇ ਵਿੱਚ ਵਿਕਾਸ ਦੇ ਕੰਮ ਚੱਲਣੇ ਚਾਹੀਦੇ ਔਰ ਜੰਗੀ ਪੱਧਰ ਤੇ ਚੱਲਣੇ ਚਾਹੀਦੇ ਆ। ਕਰਪਸ਼ਨ ਘਟਣੀ ਚਾਹੀਦੀ, ਡਰੱਗ ਘਟਣੀ ਚਾਹੀਦੀ ਆ। ਇਹ ਸਾਰੀਆਂ ਚੀਜ਼ਾਂ ਤੇ ਹੁਣ ਸਿਰ ਸੁੱਟ ਕੇ ਕੰਮ ਕਰਨ। 27 ਦਾ ਆ ਗਈ, 27 ਕੀ 26 ਆ, ਅੱਧੇ 25 ਚ ਆਪਾਂ ਹੈਗੇ। 26 ਦਸੰਬਰ ਨੂੰ ਕੰਮ ਖਤਮ, ਫਿਰ ਇਲੈਕਸ਼ਨ ਆ ਜਾਣੀ 27 ਚ।
ਜੀ ਫਿਰ ਅੱਛਾ ਰਾਣਾ ਜੀ, ਇਹ ਕੀ ਲੱਗਦਾ ਕਿ ਇਸ ਹਾਰ ਦਾ ਬੇਸਿਕ ਜਿਹੜੀ ਜ਼ਿੰਮੇਵਾਰੀ ਉਹ ਕਿਹਨੂੰ ਲੈਣੀ ਚਾਹੀਦੀ ਹੈ? ਪਾਰਟੀ ਪ੍ਰਧਾਨ ਨੂੰ ਲੈਣੀ ਚਾਹੀਦੀ ਹੈ, Bharat Bhushan Ashu ਨੂੰ?
ਯਾਰ, ਸਾਨੂੰ ਲੈਣੀ ਚਾਹੀਦੀ ਆ। ਅਸੀਂ ਲੜੇ ਆ ਇਲੈਕਸ਼ਨ ਤੇ ਲੈਂਦੇ ਆ, ਰੌਲਾ ਕੋਈ ਨਹੀਂ।
ਪਾਰਟੀ ਪ੍ਰਧਾਨ?
ਇਹ ਉਹਨਾਂ ਨੂੰ ਪੁੱਛੋ। ਜੋ ਮੈਨੂੰ ਪੁੱਛਣਗੇ, ਮੈਂ ਤਾਂ ਮੇਰੇ ਬਾਰੇ ਪੁੱਛ ਸਕਦੇ ਹੋ ਨਾ, ਤੇ ਮੈਂ ਲੈਣਾ।
Bharat Bhushan Ashu ਕਹਿੰਦੇ ਨੇ ਉਸ ਦੀ ਜ਼ਿੰਮੇਵਾਰੀ ਮੈਂ ਲੈਣਾ ਵਾ ਔਰ ਅਗਰ
ਤੇ ਹੋਰ Bharat Bhushan Ashu ਕੀ ਕਹੇ? ਉਹ ਯਾਰ, ਮਰਦਾ ਬੱਚਾ, ਐਵੇਂ ਮਰੂ ਮਰੂ ਕਰਨ ਵਾਲਾ, ਰੋਣ ਵਾਲਿਆਂ ਚੋਂ ਨਹੀਂ ਆ। ਇਲੈਕਸ਼ਨਾਂ ਹਾਰੀ ਦੀਆਂ ਵੀ ਆ, ਇਲੈਕਸ਼ਨਾਂ ਜਿੱਤੀ ਦੀਆਂ ਵੀ ਆ। ਇਹ ਸਮਾਂ ਹੁੰਦਾ, ਸਮੇਂ ਦੀ ਕਦਰ ਕਰੋ, ਰਿਸਪੈਕਟ ਦੀ ਟਾਈਮ। ਅੱਜ ਵੇਲਾ ਜਿਹੜਾ ਆ, ਉਹਨੂੰ ਰਿਸਪੈਕਟ ਕਰੀਏ।
ਸਰ, ਕਿਤੇ ਇਹ ਤਾਂ ਨਹੀਂ ਕਿ ਆਪਸੀ ਫੁੱਟ ਦਾ ਨਤੀਜਾ ਕਿਤੇ ਕਿਤੇ ਇਹ?
ਨਹੀਂ, ਅੱਜ ਇਹ ਗੱਲਾਂ ਨਹੀਂ ਕਰੋ। ਅੱਜ ਤੁਸੀਂ ਜਰਾ ਉਹਨਾਂ ਦੀ ਖੁਸ਼ੀ ਦੀ ਖਬਰ ਚਲਾਓ।
ਕਾਂਗਰਸ ਲੀਡਰ Rana Gurjeet ਜੀ ਹੈਗੇ ਨੇ, ਸਰ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਅੱਜ ਦੀ ਇਸ ਹਾਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਤਾਂ ਸਵੀਕਾਰ ਕੀਤੀ, ਖਿੜੇ ਮੱਥੇ ਸਵੀਕਾਰ ਕੀਤੀ and wish Aam Aadmi Party good luck ਤੇ ਅਰੋੜਾ ਸਾਹਿਬ ਕੁਝ ਸਾਬਤ ਕਰਕੇ ਦਿਖਾਉਣ ਕਿ ਉਹਨਾਂ ਨੇ, ਇੱਕ ਮਿੰਟ, ਕਿ ਉਹ ਇੰਡਸਟਰੀਲਿਸਟ ਨੇ, ਮੌਕਾ ਮਿਲਿਆ ਔਰ ਬੱਲੇ ਬੱਲੇ ਹੋਣੀ ਉਹਨਾਂ ਦੀ, ਤੇ ਉਹ ਕੰਮ ਕਰਕੇ ਵਿਖਾਉਣ ਕਿ ਇੰਡਸਟਰੀ ਲਈ ਕੀ ਕਰਾਉਣਗੇ। ਨਹੀਂ, ਮੈਂ ਮਿਲ ਕੇ ਸੁਝਾਅ ਦੇ ਦੂੰਗਾ। ਬੜਾ ਕੁਝ ਲੋੜ ਹੈ ਇੰਡਸਟਰੀ ਲਈ ਕਰਨ ਲਈ। ਸ਼ਹਿਰਾਂ 'ਚ 117 ਕੌਂਸਟੀਚੁਐਂਸੀਆਂ, ਸਾਰੀਆਂ ਦੇ ਵਿੱਚ ਵਿਕਾਸ ਦੇ ਕੰਮ ਚੱਲਣੇ ਚਾਹੀਦੇ ਔਰ ਜੰਗੀ ਪੱਧਰ ਤੇ ਚੱਲਣੇ ਚਾਹੀਦੇ ਆ। ਕਰਪਸ਼ਨ ਘਟਣੀ ਚਾਹੀਦੀ, ਡਰੱਗ ਘਟਣੀ ਚਾਹੀਦੀ ਆ। ਇਹ ਸਾਰੀਆਂ ਚੀਜ਼ਾਂ ਤੇ ਹੁਣ ਸਿਰ ਸੁੱਟ ਕੇ ਕੰਮ ਕਰਨ। 27 ਦਾ ਆ ਗਈ, 27 ਕੀ 26 ਆ, ਅੱਧੇ 25 ਚ ਆਪਾਂ ਹੈਗੇ। 26 ਦਸੰਬਰ ਨੂੰ ਕੰਮ ਖਤਮ, ਫਿਰ ਇਲੈਕਸ਼ਨ ਆ ਜਾਣੀ 27 ਚ।
ਜੀ ਫਿਰ ਅੱਛਾ ਰਾਣਾ ਜੀ, ਇਹ ਕੀ ਲੱਗਦਾ ਕਿ ਇਸ ਹਾਰ ਦਾ ਬੇਸਿਕ ਜਿਹੜੀ ਜ਼ਿੰਮੇਵਾਰੀ ਉਹ ਕਿਹਨੂੰ ਲੈਣੀ ਚਾਹੀਦੀ ਹੈ? ਪਾਰਟੀ ਪ੍ਰਧਾਨ ਨੂੰ ਲੈਣੀ ਚਾਹੀਦੀ ਹੈ, Bharat Bhushan Ashu ਨੂੰ?
ਯਾਰ, ਸਾਨੂੰ ਲੈਣੀ ਚਾਹੀਦੀ ਆ। ਅਸੀਂ ਲੜੇ ਆ ਇਲੈਕਸ਼ਨ ਤੇ ਲੈਂਦੇ ਆ, ਰੌਲਾ ਕੋਈ ਨਹੀਂ।
ਪਾਰਟੀ ਪ੍ਰਧਾਨ?
ਇਹ ਉਹਨਾਂ ਨੂੰ ਪੁੱਛੋ। ਜੋ ਮੈਨੂੰ ਪੁੱਛਣਗੇ, ਮੈਂ ਤਾਂ ਮੇਰੇ ਬਾਰੇ ਪੁੱਛ ਸਕਦੇ ਹੋ ਨਾ, ਤੇ ਮੈਂ ਲੈਣਾ।
Bharat Bhushan Ashu ਕਹਿੰਦੇ ਨੇ ਉਸ ਦੀ ਜ਼ਿੰਮੇਵਾਰੀ ਮੈਂ ਲੈਣਾ ਵਾ ਔਰ ਅਗਰ
ਤੇ ਹੋਰ Bharat Bhushan Ashu ਕੀ ਕਹੇ? ਉਹ ਯਾਰ, ਮਰਦਾ ਬੱਚਾ, ਐਵੇਂ ਮਰੂ ਮਰੂ ਕਰਨ ਵਾਲਾ, ਰੋਣ ਵਾਲਿਆਂ ਚੋਂ ਨਹੀਂ ਆ। ਇਲੈਕਸ਼ਨਾਂ ਹਾਰੀ ਦੀਆਂ ਵੀ ਆ, ਇਲੈਕਸ਼ਨਾਂ ਜਿੱਤੀ ਦੀਆਂ ਵੀ ਆ। ਇਹ ਸਮਾਂ ਹੁੰਦਾ, ਸਮੇਂ ਦੀ ਕਦਰ ਕਰੋ, ਰਿਸਪੈਕਟ ਦੀ ਟਾਈਮ। ਅੱਜ ਵੇਲਾ ਜਿਹੜਾ ਆ, ਉਹਨੂੰ ਰਿਸਪੈਕਟ ਕਰੀਏ।
ਸਰ, ਕਿਤੇ ਇਹ ਤਾਂ ਨਹੀਂ ਕਿ ਆਪਸੀ ਫੁੱਟ ਦਾ ਨਤੀਜਾ ਕਿਤੇ ਕਿਤੇ ਇਹ?
ਨਹੀਂ, ਅੱਜ ਇਹ ਗੱਲਾਂ ਨਹੀਂ ਕਰੋ। ਅੱਜ ਤੁਸੀਂ ਜਰਾ ਉਹਨਾਂ ਦੀ ਖੁਸ਼ੀ ਦੀ ਖਬਰ ਚਲਾਓ।